ਬਾਈ, ਸਾਡੇ ਲੌਂਗੋਵਾਲ ਦਾ ਇੱਕ ਪ੍ਰਾਈਵੇਟ ਹਸਪਤਾਲ ਆ, ਹਰੀਆਰ ਹਸਪਤਾਲ, ਡਾਕਟਰ ਸੈਲੂ ਵਾਲਾ ਹਸਪਤਾਲ ਵੀ ਇਹਨੂੰ ਕਹਿ ਦਿੰਦੇ ਆ। ਇਹ ਨਾਮ ਦੀ ਪ੍ਰਾਈਵੇਟ ਆ, ਪਰ ਇੱਥੇ ਜੋ ਖਰਚਾ ਹੁੰਦਾ ਨਾ, ਉਹ ਸਰਕਾਰੀ ਨਾਲੋਂ ਵੀ ਘੱਟ ਹੁੰਦਾਗਾ, ਕਿਉਂਕਿ ਜੋ ਇੱਥੋਂ ਦੇ ਡਾਕਟਰ ਸਾਹਿਬ ਨੇ, ਉਹ ਡਾਕਟਰ ਬਾਅਦ ਚ ਨੇ, ਪਹਿਲਾਂ ਸਮਾਜ ਸੇਵੀ ਨੇ ਤੇ ਦਵਾਈਆਂ ਦੀ ਪੈਸੇ ਲੈਂਦੇ ਆ, ਕੋਈ ਆਪਣੀ ਫੀਸ ਨਹੀਂ ਲੈਂਦੇ। ਚੌਦਾਂ ਦਸੰਬਰ ਨੂੰ ਇੱਕ ਕੈਂਪ ਲਾ ਰਹੇ ਨੇ, ਜਿਹਦੇ 'ਚ ਸਰੀਰ ਦੇ ਸਾਰੇ ਟੈਸਟ ਕਹਿੰਦੇ ਫ੍ਰੀ ਕੀਤੇ ਜਾਣਗੇ। ਜਾਣਦੇ ਆ ਕਿਹੜੇ ਕਿਹੜੇ ਟੈਸਟ ਫ੍ਰੀ ਕੀਤੇ ਜਾਣਗੇ। ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਲੋੜਵੰਦਾਂ ਲੋਕਾਂ ਤੱਕ ਜਰੂਰ ਪਹੁੰਚਾ ਦਿਓ। ਭਲੇ ਦੀ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ। ਬਾਈ ਬਾਈ ਚੌਦਾਂ ਤਰੀਕ ਨੂੰ ਜਿਹੜਾ ਕੈਂਪ ਲੱਗਣਾ, ਸਾਰੀ ਟੈਸਟ ਫ੍ਰੀ ਨੇ?
ਹਾਂ ਵੀਰੇ, ਟੋਟਲੀ ਆਪਣੇ ਰੂਟੀਨ ਟੈਸਟ ਹੋ ਗਏ, ਜਿਵੇਂ ਸੈੱਲਾਂ ਦਾ ਟੈਸਟ ਹੋ ਗਿਆ, ਲੀਵਰ ਦੇ ਟੈਸਟ ਹੋ ਗਏ, O T P T ਖੂਨ ਗਾੜੇ ਦੇ ਟੈਸਟ ਹੋ ਗਏ ਤੇ ਰੇਸ ਦੇ ਟੈਸਟ, ਯੂਰਿਕ ਐਸਿਡ ਤੇ E S R ਤੇ ਥਾਇਰਾਇਡ ਟੈਸਟ, ਇਹ ਸਾਰੇ।
ਕਾਹਦੇ ਕਾਹਦੇ? ਥਾਇਰਾਇਡ ਦਾ ਟੈਸਟ ਤਾਂ ਬੜਾ ਮਹਿੰਗਾ ਹੁੰਦਾ ਹੈਗਾ, ਉਹ ਵੀ ਫ੍ਰੀ ਕਰੋਗੇ?
ਵੀਰੇ, ਉਹ ਵੀ ਫ੍ਰੀ ਕਰਾਂਗੇ ਵੀਰੇ। ਬਾਜ਼ਾਰ ਨਾਲੋਂ ਆਪਣੇ ਰੇਟ ਪਤਾ ਵੀ ਕਰਕੇ ਆ ਸਕਦੇ ਹੋ, ਘੱਟ ਨੇ ਵੀਰੇ।
ਹਾਂ ਰੇਟ ਤਾਂ ਪਹਿਲੀ ਪਤਾ ਬਈ ਘੱਟ ਹੈਗੀ ਹੈਗੇ ਨੇ। ਹਸਪਤਾਲ ਵੀ ਬਹੁਤ ਸਸਤਾ ਹੈਗਾ, ਰੇਟ ਲੈਬੋਰਟਰੀ ਜੀ ਬਹੁਤ ਘੱਟ ਨੇ। ਚੌਦਾਂ ਦਸੰਬਰ ਦਿਨ ਐਤਵਾਰ ਨੂੰ ਵੀਡੀਓ ਸ਼ੇਅਰ ਕਰਕੇ ਲੌਂਗੋਵਾਲ ਦੇ ਆਲੇ ਦੁਆਲੇ ਦੇ ਲੋਕਾਂ ਤੱਕ ਜਰੂਰ ਭੇਜ ਦਿਓ। ਜਿਹਨੇ ਵੀ ਆਪਣੇ ਸਰੀਰ ਦੇ ਫ੍ਰੀ ਟੈਸਟ ਕਰਵਾਉਣੇ ਆ, ਚੌਦਾਂ ਤਰੀਕ ਨੂੰ ਜਰੂਰ ਪਹੁੰਚਿਓ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋਗੇ। ਭਲੇ ਦੀ ਵੀਡੀਓ ਆ ਬਈ, ਇਹਨੂੰ ਸ਼ੇਅਰ ਜਰੂਰ ਕਰ ਦਿਓ। ਧੰਨਵਾਦ ਜੀ।